BJP ਆਗੂ manpreet badal ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਮੈਨੂੰ ਦੇਸ਼ ਨਿਕਾਲਾ ਮਿਲ ਗਿਆ ਸੀ ਔਰ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ ਦੇ ਵਿੱਚ ਪੈਰ ਪਾਇਆ ਔਰ ਕਿਉਂਕਿ ਗਿੱਦੜਬਾਹਾ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਹੈ, ਤਾਂ ਉਹਨਾਂ ਨੇ ਜ਼ਿਕਰ ਕੀਤਾ ਕਿ ਜੇਕਰ ਮੈਂ ਹੁੰਦਾ ਤਾਂ ਇਹ ਦਿਨ ਨਹੀਂ ਆਉਣੇ ਸਨ। ਤਾਂ ਮੁੱਢਲੀਆਂ ਸਹੂਲਤਾਂ ਤੋਂ ਗਿੱਦੜਬਾਹਾ ਵਾਂਝਾ ਰਿਹਾ, ਇਹ ਉਹਨਾਂ ਦੇ ਵੱਲੋਂ ਕਿਹਾ ਗਿਆ ਤੇ ਨਾਲ ਹੀ ਉਹਨਾਂ ਕਿਹਾ ਕਿ ਜੇਕਰ ਮੈਂ ਹੁੰਦਾ ਤਾਂ ਅਜਿਹੇ ਦਿਨ ਗਿੱਦੜਬਾਹਾ ਤੇ ਨਹੀਂ ਆਉਣੇ ਸਨ। ਗਿੱਦੜਬਾਹਾ ਇਸ ਤਰ੍ਹਾਂ ਮੁੱਢਲੀਆਂ ਸਹੂਲਤਾਂ ਤੋਂ ਸੱਖਣਾ ਨਹੀਂ ਰਹਿਣਾ ਸੀ। ਲੋਕ ਕਹਿੰਦੇ ਨੇ ਕਿ ਮਨਪ੍ਰੀਤ ਤੁਸੀਂ ਸਾਨੂੰ ਛੱਡ ਕੇ ਨਹੀਂ ਜਾਣਾ। ਜਦੋਂ ਮੈਂ MLA ਸੀ ਉਦੋਂ PB 60 ਦਾ ਚਲਾਨ ਨਹੀਂ ਸੀ ਹੁੰਦਾ। ਤਾਂ ਉਹਨਾਂ ਦੇ ਵੱਲੋਂ ਇਹ ਤਮਾਮ ਬਿਆਨ ਜਿਹੜੇ ਨੇ ਦਿੱਤੇ ਗਏ ਨੇ। ਦੱਸ ਦਈਏ ਕਿ BJP ਆਗੂ manpreet badal ਦੇ ਵੱਲੋਂ ਕਿਹਾ ਗਿਆ ਕਿ ਜਿਸ ਤਰ੍ਹਾਂ ਗਿੱਦੜਬਾਹਾ ਜਿਹੜਾ ਹੈ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਰਿਹਾ, ਮੁੱਢਲੀਆਂ ਸਹੂਲਤਾਂ ਤੋਂ ਸੱਖਣਾ ਰਿਹਾ, ਕਿ ਜੇਕਰ ਮੈਂ ਹੁੰਦਾ ਤਾਂ ਅਜਿਹਾ ਕਦੇ ਨਹੀਂ ਸੀ ਹੋਣਾ, ਗਿੱਦੜਬਾਹਾ ਦਾ ਵਿਕਾਸ ਜਿਹੜਾ ਜ਼ਰੂਰ ਹੋਣਾ ਸੀ। ਤਾਂ ਉਹਨਾਂ ਦੇ ਵੱਲੋਂ ਇਹ ਜ਼ਿਕਰ ਵੀ ਕੀਤਾ ਗਿਆ ਕਿ ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ ਔਰ ਲੋਕ ਕਹਿੰਦੇ ਨੇ ਕਿ ਤੁਸੀਂ ਸਾਨੂੰ ਛੱਡ ਕੇ ਜਿਹੜਾ ਨਹੀਂ ਆਉਣਾ, ਨਹੀਂ ਜਾਣਾ। ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਨੂੰ ਦੇਸ਼ ਨਿਕਾਲਾ ਜਿਹੜਾ ਉਹ ਮਿਲ ਗਿਆ ਸੀ ਔਰ 15 ਸਾਲਾਂ ਬਾਅਦ, ਇੱਕ ਅਰਸੇ ਦੇ ਬਾਅਦ ਮੈਂ ਇਹਨਾਂ ਗਲੀਆਂ ਦੇ ਵਿੱਚ ਦੁਬਾਰਾ ਪੈਰ ਪਾਇਆ ਤੇ ਆਪਣੇ ਲੋਕਾਂ ਦੇ ਨਾਲ ਮੁਖਾਤਿਬ ਹੋਇਆ। ਉਹਨਾਂ ਨੇ ਕਿਹਾ ਕਿ ਜੇਕਰ ਮੈਂ ਹੁੰਦਾ ਤਾਂ ਅਜਿਹੀ ਸਥਿਤੀ ਜਿਹੜੀ ਹੈ ਗਿੱਦੜਬਾਹਾ ਤੇ ਨਹੀਂ ਆਉਣੀ ਸੀ, ਕਿਉਂਕਿ ਗਿੱਦੜਬਾਹਾ ਮੁੱਢਲੀਆਂ ਸਹੂਲਤਾਂ ਤੋਂ ਵੀ ਵਾਂਝਾ ਰਹਿ ਗਿਆ। ਇਹ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ। ਤਾਂ manpreet badal ਦੀ ਮੁੜ ਗਿੱਦੜਬਾਹਾ ਦੇ ਵਿੱਚ ਐਂਟਰੀ ਜਿਹੜੀ ਹੈ ਉਹ ਹੋ ਗਈ ਹੈ ਔਰ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੀ ਸੰਬੋਧਨ ਕੀਤਾ ਗਿਆ ਤੇ ਨਾਲ ਹੀ ਉਹਨਾਂ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਵਿਕਾਸ ਦੇ ਪਿੱਛੋਂ ਪਛੜਾ ਗਿੱਦੜਬਾਹਾ ਰਿਹਾ, ਜੇਕਰ ਉਹ ਹੁੰਦੇ ਤਾਂ ਅਜਿਹਾ ਇੱਥੇ ਕਦੇ ਨਹੀਂ ਹੋਣਾ ਸੀ। ਉਹਨਾਂ ਨੇ ਕੀ ਕੁਝ ਕਿਹਾ ਉਹ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ।
ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ, ਦੇਸ਼ ਨਿਕਾਲਾ ਮਿਲ ਗਿਆ ਸੀ। ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ 'ਚ ਫੇਰ ਪੈਰ ਪਾਇਆ। 14 ਸਾਲ 15 ਸਾਲ ਬਾਅਦ ਅੱਜ ਫੇਰ ਤੁਹਾਡੇ ਦਰਮਿਆਨ ਹਾਜ਼ਰ ਹੋਇਆ। ਸੋ ਤੁਹਾਡਾ ਜਿਹੜਾ ਦਰਦ ਹੈ ਇਹ ਮੈਂ ਮਹਿਸੂਸ ਕਰ ਰਿਹਾ, ਤੁਹਾਡਾ ਦਰਦ ਮਹਿਸੂਸ ਕਰ ਰਿਹਾ। ਕਾਸ਼ ਮੈਂ ਇੱਥੋਂ ਨਾ ਜਾਂਦਾ, ਇਹ ਤੁਹਾਨੂੰ ਮੁਸੀਬਤ ਆਉਣੀ ਨਹੀਂ ਸੀ। ਇਹ ਨੌਬਤ ਜਿਹੜੀ ਹੈ 15 ਸਾਲ ਬਾਅਦ ਆ ਮੱਥੇ ਦੀਆਂ ਤਕਦੀਰਾਂ ਹੁੰਦੀਆਂ, ਦੇਸ਼ ਨਿਕਾਲਾ ਮਿਲ ਗਿਆ ਸੀ। ਅੱਜ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ।
ਤਾਂ ਸਾਡੇ ਨਾਲ ਭਾਜਪਾ ਆਗੂ ਹਰਜੀਤ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Living India News ਤੇ। ਤਾਂ ਜਿਸ ਤਰ੍ਹਾਂ ਇੱਕ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ ਔਰ manpreet badal ਦੇ ਵੱਲੋਂ ਕਿਹਾ ਗਿਆ ਹੈ ਕਿ ਮੈਨੂੰ ਦੇਸ਼ ਨਿਕਾਲਾ ਜਿਹੜਾ ਮਿਲ ਗਿਆ ਸੀ ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਜਿਸ ਤਰ੍ਹਾਂ ਗਿੱਦੜਬਾਹਾ ਮੁੱਢਲੀਆਂ ਸਹੂਲਤਾਂ ਤੋਂ ਵਾਂਝਾ ਰਿਹਾ ਹੈ, ਉਹਨਾਂ ਕਿਹਾ ਕਿ ਜੇਕਰ ਮੈਂ ਹੁੰਦਾ ਅਜਿਹਾ ਹੋਣਾ ਹੀ ਨਹੀਂ ਸੀ।
manpreet badal ਜਿਹੜੇ ਨਾ, ਉਹ ਬਹੁਤ ਸੂਝਵਾਨ ਲੀਡਰ ਨੇ ਔਰ ਬਹੁਤ ਸੋਚ ਸਮਝ ਕੇ ਬੋਲਦੇ ਆ।
ਜੀ।
ਕਦੋਂ ਉਹਨਾਂ ਨੇ ਕੀ ਬੋਲਣਾ, ਉਹਨਾਂ ਨੂੰ ਜਾਣਕਾਰੀ ਹੁੰਦੀ ਹੈ।
ਜੀ।
ਤੇ ਆਮ ਲੀਡਰਾਂ ਦੀ ਤਰ੍ਹਾਂ ਵੈਸੇ ਹੀ ਨਹੀਂ ਬਿਆਨਬਾਜ਼ੀ ਕਰਦੇ। ਮੈਂ ਸਮਝਦਾ ਉਹ ਹਲਕੇ ਦੀ ਸੇਵਾ ਕਰ ਸਕਣ ਦੇ ਕਾਬਲ ਨੇ, ਤਦ ਹੀ ਉਹ ਇਦਾਂ ਦੀ ਗੱਲ ਕਰ ਰਹੇ ਆ।
ਜੀ,
ਤੇ ਬਹੁਤ ਅੱਛੀ ਗੱਲ ਆ, manpreet badal ਹਲਕੇ ਦੀ ਸੇਵਾ ਕਰਨ, ਔਰ ਮੈਂ ਤਾਂ ਇਸ ਚੀਜ਼ ਸਵਾਗਤ ਕਰਦਾ ਸਾਡੀ ਪਾਰਟੀ ਦਾ ਵੀ ਫਾਇਦਾ ਹੋਊਗਾ, ਲਾਭ ਹੋਊਗਾ, ਔਰ ਇੱਕ ਬੜਾ ਚਿਹਰਾ ਨੇ।
ਜੀ, ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਸ਼ੁਕਰੀਆ। ਤਾਂ ਬੀਜੇਪੀ ਆਗੂ manpreet badal ਦੇ ਵੱਲੋਂ ਇਹ ਜਿਹੜਾ ਬਿਆਨ ਹੈ, ਇਹ ਜਿਹੜਾ ਕਿਹਾ ਗਿਆ ਆਪਣੇ ਲੋਕਾਂ ਦੇ ਰੂਬਰੂ ਹੋ ਕੇ, ਹਾਲਾਂਕਿ ਇਸ ਦੇ ਉੱਪਰ ਬੀਜੇਪੀ ਆਗੂ ਹਰਜੀਤ ਗਰੇਵਾਲ ਦੇ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹ ਬੜੇ ਸੂਝਵਾਨ ਜਿਹੜੇ ਨੇ ਲੀਡਰ ਨੇ ਔਰ ਜਿਸ ਤਰ੍ਹਾਂ ਵੀ ਉਹ ਬਿਆਨ ਦਿੰਦੇ ਨੇ। ਤਾਂ ਕਾਂਗਰਸੀ ਲੀਡਰ ਜਸਕਰਨ ਕਾਹਲੋਂ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਕਾਹਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Living India News ਤੇ। ਤਾਂ ਜਿਸ ਤਰ੍ਹਾਂ ਇੱਕ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ ਕਿ manpreet badal ਦੇ ਵੱਲੋਂ ਬਿਆਨ ਦਿੱਤਾ ਗਿਆ, ਉਹਨਾਂ ਕਿਹਾ ਕਿ ਜਿਸ ਤਰ੍ਹਾਂ ਗਿੱਦੜਬਾਹਾ ਜਿਹੜਾ ਹੈ ਉਹ ਮੁੱਢਲੀਆਂ ਸਹੂਲਤਾਂ ਤੋਂ ਵੀ ਵਾਂਝਾ ਰਿਹਾ ਹੈ, ਉਹਨਾਂ ਕਿਹਾ ਕਿ ਜੇਕਰ ਮੈਂ ਹੁੰਦਾ ਤਾਂ ਅਜਿਹਾ ਹੋਣਾ ਹੀ ਨਹੀਂ ਸੀ। ਤੁਸੀਂ ਉਹਨਾਂ ਦੇ ਇਸ ਬਿਆਨ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਵੈਸੇ ਤਾਂ ਇਹ ਸ਼ਬਦ ਵਰਤਣਾ ਨਹੀਂ ਚਾਹੀਦਾ, ਪਰ ਭਗੌੜਿਆਂ ਲਈ ਕੋਈ ਜਗ੍ਹਾ ਨਹੀਂ ਹੁੰਦੀ।
ਜੀ।
ਇਹ ਭਗੌੜੇ ਨੇ, ਇਹ ਭਗੌੜੇ ਨੇ Punjab ਦੇ ਲੋਕਾਂ ਦੇ, ਇਹ ਭਗੌੜੇ ਨੇ ਗਿੱਦੜਬਾਹੇ ਤੋਂ, ਇਹ ਭਗੌੜੇ ਨੇ ਬਠਿੰਡੇ ਤੋਂ, ਇਹ ਭਗੌੜੇ ਨੇ ਜਿਹੜੀ ਜਿਹੜੀ ਵੀ ਰਾਜਨੀਤਿਕ ਪਾਰਟੀ 'ਚ ਗਏ ਨੇ ਉੱਥੋਂ।
ਜੀ।
ਠੀਕ ਹੈ, ਦੇਸ਼ ਨਿਕਾਲਾ, ਮੈਂ ਤਾਂ ਕਹਿੰਦਾ ਸਹੀ ਮਾਇਨੇ ਦੇ ਵਿੱਚ ਇਹਨਾਂ ਨੂੰ ਦੇਸ਼ ਨਿਕਾਲਾ ਦੇ ਹੀ ਦੇਣਾ ਚਾਹੀਦਾ। ਔਰ ਜਿਹੜੀ ਗੱਲ ਇਹ ਮੁੱਢਲੀਆਂ ਸਹੂਲਤਾਂ ਦੀ ਕਰਦੇ ਨੇ, ਪਿਛਲੇ 2.5 ਸਾਲਾਂ ਦੀ ਜਿਹੜੀ ਹੈ ਉਹ ਜ਼ਰੂਰ ਉੱਥੇ ਜਿਹੜਾ ਗਿੱਦੜਬਾਹੇ ਦੇ ਵਿੱਚ ਜਿਹੜਾ ਉਹ ਮੁੱਢਲੀਆਂ ਸਹੂਲਤਾਂ ਜਾਂ ਵਿਕਾਸ ਕਹਿ ਲਓ ਰੁਕ ਗਿਆ। ਪਰ ਉਸ ਤੋਂ ਪਹਿਲਾਂ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ 2 ਵਾਰ ਲਗਾਤਾਰ ਪਹਿਲਾਂ ਵਿਧਾਇਕ ਉੱਥੋਂ ਬਣੇ ਔਰ ਤੀਸਰੀ ਵਾਰੀ ਹੁਣ ਜਿੱਤ ਕੇ ਆਏ ਔਰ ਫਿਰ ਅਸਤੀਫਾ ਦੇ ਕੇ ਮੈਂਬਰ ਆਫ ਪਾਰਲੀਮੈਂਟ ਜਿਹੜੇ ਆ ਬਣੇ ਜਾ ਕੇ ਲੁਧਿਆਣੇ ਤੋਂ।
ਜੀ। ਜੀ।
ਉਦੋਂ ਤੱਕ ਜੇ ਤੁਸੀਂ ਉੱਥੋਂ ਅਸੀਂ ਗਿੱਦੜਬਾਹੇ ਦੇ ਹਸਪਤਾਲ ਦੀ ਗੱਲ ਕਰੀਏ ਤੇ ਤੁਸੀਂ ਹੁਣ ਉੱਥੇ ਇੱਕ ਹਸਪਤਾਲ ਹੈ ਜਿੱਥੇ ਕੋਈ ਵੀ ਮੁੱਢਲੀਆਂ ਸਿਹਤ ਸਹੂਲਤਾਂ ਨਹੀਂ ਮਿਲ ਰਹੀਆਂ, ਪਰ ਇਹੋ ਹੀ ਉਹ ਹਸਪਤਾਲ ਸੀ ਜਿਹੜਾ 2017 ਤੋਂ ਲੈ ਕੇ 22 ਤੱਕ, ਜਦੋਂ 22 ਦੀ ਰੇਟਿੰਗ ਆਈ ਸੀ ਤੇ ਉਸ ਸਮੇਂ ਇਹ Punjab ਦਾ ਨੰਬਰ 1 ਸਰਕਾਰੀ ਹਸਪਤਾਲ ਇਹਨੂੰ ਐਲਾਨਿਆ ਗਿਆ ਸੀ ਰੇਟਿੰਗ ਦੇ ਵਿੱਚ। ਇਹ ਕੋਈ ਅਸੀਂ ਨਹੀਂ ਸੀ ਇਹਨੂੰ ਉੱਪਰ ਥੱਲੇ ਦੇ ਅੰਕੜੇ ਕੀਤੇ।
ਜੀ।
ਪਾਈਪਲਾਈਨ ਰਾਹੀਂ ਜਿਹੜੀ ਪਾਣੀ ਦੀ ਸਪਲਾਈ ਜਿਹੜੀ ਹੈ ਉਹ ਖੇਤਾਂ ਤੱਕ ਲੋਕਾਂ ਦੇ ਪਹੁੰਚੀ, ਲੋਕਾਂ ਨੂੰ ਜਿਹੜੇ ਮੋਘੇ ਜਿਹੜੇ ਆ ਉਹ ਦਿੱਤੇ ਗਏ। ਮੈਨੂੰ ਇਹ ਦੱਸਣ ਇਹ ਬਾਦਲ ਸਾਹਿਬ ਕਿ ਇਹ ਇਹਨਾਂ ਦਾ ਆਪਣਾ ਜ਼ਿਲ੍ਹਾ ਸੀ, ਇਹ ਮੁਕਤਸਰ ਸਾਹਿਬ ਇਸ ਬਾਦਲ ਪਰਿਵਾਰ ਦਾ, ਜਿਹਨੂੰ ਆਪਣੀ ਇਹ ਨਿੱਜੀ ਜਾਇਦਾਦ ਮੰਨਦੇ ਸੀ।
ਜੀ।
ਉੱਥੋਂ ਦੇ ਲੋਕੀ ਇੰਨਾ ਉਹਨਾਂ ਦਾ ਮਾੜਾ ਹਾਲ ਰਿਹਾ, ਲੋਕਾਂ ਨੂੰ ਜਿਹੜਾ ਹੈ ਖੇਤਾਂ ਤੱਕ ਪਾਣੀ ਨਹੀਂ ਸੀ ਮਿਲਦਾ, ਪੀਣ ਵਾਲੇ ਪਾਣੀ ਦੀਆਂ ਸਹੂਲਤਾਂ ਨਹੀਂ ਸੀ, ਹਸਪਤਾਲ ਨਹੀਂ ਸੀ, ਕੁਝ ਨਹੀਂ ਸੀ। ਇਹਨਾਂ ਨੇ ਕੀ ਕੀਤਾ, ਤਕਰੀਬਨ ਪਿਛਲੇ 50-60 ਸਾਲਾਂ ਤੋਂ ਇਹ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀ ਰਾਜਨੀਤੀ ਆ ਰਿਹਾ ਹੈ ਬਾਦਲ ਪਰਿਵਾਰ ਮੁਕਤਸਰ ਜ਼ਿਲ੍ਹੇ ਔਰ ਗਿੱਦੜਬਾਹੇ ਦੇ ਵਿੱਚ, ਇਹਨਾਂ ਨੇ ਕੀ ਕੀਤਾ ਸੀਗਾ ਜਿਹੜਾ ਗਿੱਦੜਬਾਹੇ ਦੇ ਲਈ? ਸੋ ਵਾਕਿਆ ਹੀ ਇਹ ਭਗੌੜੇ ਨੇ, ਇਹ ਆਪ ਹੀ ਮੰਨ ਗਏ ਨੇ। ਆਪ ਕੀ ਮੰਨਦਾ, ਪਰਮਾਤਮਾ ਆਪ ਹੀ ਕਢਵਾ ਦਿੰਦਾ ਐਸੇ ਜਿਹੜੇ ਸ਼ਬਦ ਨੇ ਮੂੰਹ ਦੇ ਵਿੱਚੋਂ। ਇਹ ਵਾਕਿਆ ਭਗੌੜੇ।
ਜੀ ਕਾਹਲੋਂ ਸਾਹਿਬ, ਲੇਕਿਨ BJP ਤਾਂ ਕਹਿ ਰਹੀ ਹੈ ਕਿ ਉਹ ਬੇਹੱਦ ਹੀ ਸੂਝਵਾਨ ਲੀਡਰ ਨੇ ਔਰ ਉਹਨਾਂ ਦਾ ਸਵਾਗਤ ਵੀ ਜਿਹੜਾ ਭਾਜਪਾ ਦੇ ਵੱਲੋਂ ਕੀਤਾ ਜਾ ਰਿਹਾ ਕਿ ਉਹ ਕੋਈ ਵੀ ਬਿਆਨਬਾਜ਼ੀ ਜਿਹੜੀ ਹੈ ਉਹ ਬਿਨਾਂ ਕਿਸੇ ਤੱਥ ਤੋਂ ਨਹੀਂ ਕਰਦੇ।
ਗੱਲ ਇਦਾਂ ਹੈ ਨਾ ਕਿ ਕੀ ਕਹਿੰਦੇ ਹੁੰਦੇ ਵੀ ਅੰਨਿਆਂ ਦੇ ਵਿੱਚ ਕਾਣਾ ਰਾਜਾ, ਚਲੋ ਇਦਾਂ ਕਹਿ ਲੈਂਦੇ ਆ ਵੀ ਇਹਨਾਂ ਕੋਲ ਹੁਣ ਬਚਿਆ ਨਹੀਂ ਕੋਈ। ਜੇ ਇੰਨੀ ਗੱਲ ਸੀ ਤੇ ਇਹਨਾਂ ਨੂੰ ਪਿਛਲੀ ਵਾਰੀ ਬਠਿੰਡੇ ਤੋਂ ਚੋਣ ਕਿਉਂ ਨਹੀਂ ਲੜਾ ਕੇ ਵੇਖ ਲਈ?
ਜੀ।
ਠੀਕ ਹੈ ਨਾ? ਸੋ ਇਹ ਕਹਿਣ ਦੀਆਂ ਗੱਲਾਂ ਨੇ, ਸੂਝਵਾਨ ਤੇ ਹੁਣ ਦੇਖੋ ਇਦਾਂ ਕਹਿਣਾ ਹੀ ਪੈਣਾ ਵਿਚਾਰਿਆਂ ਨੂੰ, ਕੀ ਕਰਨ, ਇਹਨਾਂ ਕੋਲ ਕੋਈ ਕੈਂਡੀਡੇਟ ਹੀ ਨਹੀਂ ਹੈ। ਸੋ ਇਸ ਕਰਕੇ ਇਹਨਾਂ ਨੂੰ ਹੀ ਸੂਝਵਾਨ ਦੱਸਣਾ ਪੈ ਰਿਹਾ। ਚੰਗੀ ਗੱਲ ਹੈ ਜੀ, ਕੋਈ ਗੱਲ ਨਹੀਂ, ਇਹ ਉਹਨਾਂ ਦੀ ਪਾਰਟੀ ਦਾ ਇੰਟਰਨਲ ਮਾਮਲਾ, ਮੈਂ ਕੀ ਕਹਿਣਾ। ਸੂਝਵਾਨੀ ਤੇ ਇਹਨਾਂ ਦੀ ਲੋਕਾਂ ਨੇ ਦੱਸ ਦਿੱਤੀ ਸੀ ਇਹਨਾਂ ਨੂੰ।
ਜੀ ਕਾਹਲੋਂ ਸਾਹਿਬ, ਬਹੁਤ ਬਹੁਤ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ Living India News ਨਾਲ ਜੁੜੇ ਤੇ ਆਪਣਾ ਪ੍ਰਤੀਕਰਮ ਜਿਹੜਾ ਸਾਂਝਾ ਕੀਤਾ ਸਾਡੇ ਦਰਸ਼ਕਾਂ ਦੇ ਨਾਲ।
ਇਹ ਕਿੰਨੇ
ਤਾਂ ਇੱਥੇ 15 ਸਾਲਾਂ ਬਾਅਦ ਮੈਂ ਇਹਨਾਂ ਗਲੀਆਂ ਦੇ ਵਿੱਚ ਪੈਰ ਪਾਇਆ। ਹਾਲਾਂਕਿ ਕਾਂਗਰਸ ਦੇ ਵੱਲੋਂ ਲਗਾਤਾਰ ਜਿਹੜਾ ਮੁੜ ਤੋਂ ਵਾਰ ਵੀ ਜਿਹੜਾ ਇਹਨਾਂ ਤੇ ਕੀਤਾ ਗਿਆ ਤੇ ਨਾਲ ਹੀ ਜਿਸ ਕਦਰ ਵੇਖਿਆ ਗਿਆ ਕਿ ਭਾਜਪਾ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਮੁੜ ਤੋਂ ਪਾਰਟੀ ਜਿਹੜਾ ਸਵਾਗਤ ਕਰਦੀ ਹੈ, ਕਿਉਂਕਿ ਵੀਡੀਓ ਜਿਹੜੀ ਹੈ ਸਾਹਮਣੇ ਆਈ ਜਿਸ ਦੇ ਵਿੱਚ ਉਹਨਾਂ ਨੇ ਗਿੱਦੜਬਾਹਾ ਨੂੰ ਲੈ ਕੇ ਵੱਡਾ ਬਿਆਨ ਜਿਹੜਾ ਦਿੱਤਾ।